ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ official YouTube channel Guru Kirpa cloth house Kamana ਤੇ। ਅੱਜ ਆਪਾਂ ਜੀ ਲੈ ਕੇ ਆਏ ਤੁਹਾਡੇ ਲਈ ਦਾਸ ਬ੍ਰਾਂਡ ਦੇ ਕੱਟ ਪੀਸ। ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ ਜੀ। ਸਭ ਤੋਂ ਪਹਿਲਾਂ ਜੀ ਆਪਾਂ ਵੀਡੀਓ ਜ਼ਿਆਦਾ ਲੰਬੀ ਹੋਣੀ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਆਪਣੇ ਕੋਲੇ ਕੱਟ ਪੀਸਾਂ ਦੀ ਕਾਫੀ ਕੁਆਂਟੀਟੀ ਹੈ। ਇੱਧਰ ਵਾਲੀ ਸਾਈਡ ਵੀ ਆਪਣੇ ਕੋਲੇ ਕੱਟ ਪੀਸ ਪਏ ਨੇ, ਬਟ ਆਪਾਂ ਜੀ ਫਟਾਫਟ ਆਪਾਂ ਵੀਡੀਓ ਸ਼ੋਅ ਕਰਾਂਗੇ। ਤੇ ਬਾਕੀ ਇੱਧਰ ਵਾਲੀ ਸਾਈਡ ਵੀ ਆਪਣੇ ਕੋਲੇ ਕੱਟ ਪੀਸ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਪਏ ਨੇ, ਤੇ ਆਪਾਂ ਤੁਹਾਨੂੰ ਸ਼ੋਅ ਕਰਾਂਗੇ ਹੁਣ। ਪਹਿਲਾਂ ਤਾਂ ਮੀਟਰ ਤੋਂ ਲੈ ਕੇ ਦੋ ਮੀਟਰ ਤੱਕ ਦੀ ਕੱਟ, ਜਿਹੜੀ ਤੁਹਾਨੂੰ ਨੱਬੇ ਰੁਪਏ ਪਰ ਮੀਟਰ ਪਏਗੀ। ਇਹ ਵਾਲੇ ਪੀਸ ਨੱਬੇ ਰੁਪਏ ਪਰ ਮੀਟਰ ਰਹਿਣ ਵਾਲੇ ਨੇ ਜੀ। ਕਿਸੇ ਨੂੰ ਵੀ ਚਾਹੀਦੇ ਹੋਣ ਤਾਂ ਉਹ ਜਲਦੀ ਜਲਦੀ ਜੀ ਫਟਾਫਟ ਉਹ ਮੈਸੇਜ ਕਰ ਸਕਦੇ ਨੇ ਜੀ, ਸਕਰੀਨਸ਼ਾਟ ਲੈ ਕੇ ਜੀ, ਜਿਹੜਾ ਸਕਰੀਨ 'ਤੇ ਨੰਬਰ ਚੱਲ ਰਿਹਾ ਉਸ ਨੰਬਰ ਦੇ ਉੱਪਰ ਜੀ। ਇਹ ਵਾਲੇ ਕੱਟ ਪੀਸ ਤੁਹਾਨੂੰ ਜੀ ਮਿਲ ਜਾਣਗੇ ਆਪਣੇ ਕੋਲੇ। ਆਪਣੇ ਸ਼ਾਪ 'ਤੇ ਵੀ ਵਿਜ਼ਿਟ ਕਰ ਸਕਦੇ ਹੋ, ਗੁਰੂ ਕਿਰਪਾ ਕਲਾਥ ਹਾਊਸ, ਪਿੰਡ Kamana, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ ਜੀ, ਹਰਿਆਣੇ ਦੇ ਵਿੱਚ ਸਥਿਤ ਹੈ ਜੀ। ਇਹ ਵਾਲੇ ਜੀ ਆਪਾਂ ਕੱਟ ਪੀਸ ਜਿਹੜੇ ਸ਼ੋਅ ਕਰ ਰਹੇ ਹਾਂ ਜੀ, ਨੱਬੇ ਰੁਪਏ ਪਰ ਮੀਟਰ ਹੈ ਜੀ। ਇਹਨਾਂ ਦਾ ਦਾਸ ਬ੍ਰਾਂਡ ਰਹਿਣ ਵਾਲਾ ਜੀ। ਬਾਕੀ ਤੁਸੀਂ ਇਹਨਾਂ ਦਾ ਮਾਰਕਾ ਤੇ ਡਿਜ਼ਾਈਨਿੰਗ ਵਗੈਰਾ ਵੀ ਚੈੱਕ ਕਰ ਸਕਦੇ ਹੋ ਤੇ ਮੈਚਿੰਗਾਂ ਵੀ ਤੁਸੀਂ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਦੋ ਪੀਸ ਇੱਕੋ ਜਿਹੇ ਲੱਗੇ ਜਾਂ ਤਿੰਨ ਪੀਸ ਇੱਕੋ ਜਿਹੇ ਲੱਗੇ ਜੀ, ਉਹ ਵਾਲੇ ਪੀਸਾਂ ਨੂੰ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਜੀ, ਸਕਰੀਨ 'ਤੇ ਨੰਬਰ ਚੱਲ ਰਿਹਾ। ਬਾਕੀ ਤੁਸੀਂ ਇਹਨਾਂ ਦੇ ਦੇਖੋ ਜੀ ਕਲਰ ਵਗੈਰਾ, ਡਿਜ਼ਾਈਨਿੰਗ ਵਗੈਰਾ, ਤੇ ਜਿਹੜੀ ਕੱਟ ਆਪਾਂ ਤੁਹਾਨੂੰ ਉੱਪਰ ਸਟੀਕਰ ਲੱਗਿਆ ਹੋਇਆ ਜੀ ਮੀਟਰ ਦੇ ਹਿਸਾਬ ਦੇ ਨਾਲ, ਇਹ ਵਾਲਾ ਸਟੀਕਰ ਲਾ ਕੇ ਜੀ ਆਪਾਂ ਨੇ ਇਹ ਇਹ ਲਾਏ ਹੋਏ ਨੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਇਹ ਵਾਲਾ ਆਈਡੀਆ ਤੁਹਾਨੂੰ ਆਪਣਾ ਕਿੱਦਾਂ ਦਾ ਲੱਗਿਆ, ਕਿਉਂਕਿ ਆਪਾਂ ਜੀ ਮਿਹਨਤ ਕਰਕੇ ਇਹ ਵਾਲੇ ਸਟੀਕਰ ਲਾਉਣੇ ਆ ਤਾਂ ਕਿ ਤੁਹਾਨੂੰ ਦਿਖਾ ਸਕੀਏ, ਕਿਉਂਕਿ ਅਗਰ ਰੈਗੂਲਰ ਕਸਟਮਰ ਲੈ ਕੇ ਜਾਣਾ ਹੁੰਦਾ ਜੀ, ਉਹ ਤਾਂ ਵੈਸੇ ਵੀ ਵਿਦਆਊਟ ਸਟੀਕਰ ਲੈ ਜਾਂਦੇ ਨੇ, ਬਟ ਵੀਡੀਓ ਲਈ ਜੀ ਆਪਾਂ ਸਪੈਸ਼ਲ ਸਟੀਕਰ ਲਾਉਂਦੇ ਹੁੰਦੇ ਹਾਂ ਜੀ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਜੇ, ਜਿਹੜੇ ਦੂਰ ਬੈਠੇ ਨੇਗੇ ਜਾਂ ਜਿਨ੍ਹਾਂ ਨੇ ਘਰ ਬੈਠੇ ਮੰਗਵਾਉਣੇ ਨੇ, ਵੀ ਉਹਨਾਂ ਨੂੰ ਇਹ ਵਾਲੇ ਪੀਸ ਚਾਹੀਦੇ ਨੇ ਤੇ ਪਤਾ ਲੱਗ ਜੇ ਜੀ ਕਿੰਨੇ ਮੀਟਰ ਦਾ ਕਿਹੜਾ ਪੀਸ ਆ। ਬਾਕੀ ਇਹ ਦੇਖੋ ਜੀ ਤੁਸੀਂ, ਵਿੱਚ ਤੁਹਾਨੂੰ ਲੀਨਨ ਦੇ ਪੀਸ ਵੀ ਮਿਲਣਗੇ। ਲੀਨਨ ਦੇ ਪੀਸਾਂ ਦਾ ਰੇਟ ਜੀ, ਇਹ ਵਾਲੇ ਤਾਂ ਸਾਰੇ ਨੱਬੇ ਰੁਪਏ ਪਰ ਮੀਟਰ ਨੇ, ਜਿਹੜੇ ਵੱਡੇ ਪੀਸ ਨੇ ਉਹਨਾਂ ਦੇ ਵਿੱਚ ਜੀ ਇੱਕ ਸੌ ਚਾਲੀ ਰੁਪਏ ਪਰ ਮੀਟਰ ਰਹਿਣ ਵਾਲਾ ਜੀ, ਸੱਤ ਸੌ ਦਾ ਸੂਟ। ਤੇ ਜਿਹੜੇ ਦਾਸ ਦੇ ਪੀਸ ਨੇ ਜੀ, ਉਹਨਾਂ ਦਾ ਰੇਟ ਰਹਿਣ ਵਾਲਾ ਇੱਕ ਸੌ ਵੀਹ ਰੁਪਏ ਪਰ ਮੀਟਰ, ਛੇ ਸੌ ਦਾ ਸੂਟ ਜੀ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਰੱਖੋ ਜੀ ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ, ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਊਗੀ। ਜਦੋਂ ਵੀ ਵੀਡੀਓ ਆਪਾਂ ਅਪਲੋਡ ਕਰਾਂਗੇ, ਨਾਲ ਦੀ ਨਾਲ ਤੁਹਾਡੇ ਕੋਲੇ ਜੀ ਨੋਟੀਫਿਕੇਸ਼ਨ ਆ ਜਾਇਆ ਕਰੇਗੀ। ਇਹ ਵਾਲੇ ਸੀਗੇ ਜੀ ਨੱਬੇ ਰੁਪਏ ਪਰ ਮੀਟਰ ਵਾਲੇ ਪੀਸ, ਹੁਣ ਸ਼ੋਅ ਕਰਾਂਗੇ ਇੱਕ ਸੌ ਵੀਹ ਰੁਪਏ ਪਰ ਮੀਟਰ ਵਾਲੇ। ਅਗਰ ਕਿਸੇ ਨੇ ਵੀ ਕੋਡ ਸੈੱਟ ਬਣਾਉਣੇ ਹੋਣ ਜੀ, ਇਹਨਾਂ ਵਿੱਚੋਂ ਕੋਡ ਸੈੱਟ ਬਣ ਜਾਣਗੇ। ਤਿੰਨ ਤੱਕ, ਇਹ ਤਿੰਨ ਤੋਂ ਲੈ ਕੇ ਚਾਰ ਮੀਟਰ ਤੱਕ ਦੀ ਕੱਟ ਹੈ ਜੀ।
ਇਹ ਦੇਖੋ ਜੀ ਡਿਜ਼ਾਈਨਿੰਗ, ਤੇ ਹਰ ਇੱਕ ਪੀਸ ਦੇ ਉੱਪਰ ਸਟੈਂਪ ਕਹਿ ਦਈਏ, ਕਹਿੰਦੇ ਹੁੰਦੇ ਆਪਾਂ, ਜਿਹੜਾ ਮਾਰਕਾ ਉਹ ਲੱਗਿਆ ਹੋਇਆ ਹੈਗਾ ਦਾਸ ਬ੍ਰਾਂਡ ਦਾ ਜੀ। ਇਹਨਾਂ ਦਾ ਜਿਹੜਾ ਪ੍ਰਾਈਸ ਹੈ ਜੀ, ਕੱਟ ਪੀਸਾਂ ਦੇ ਵਿੱਚ ਘੱਟ ਹੁੰਦਾ ਜੀ, ਬਹੁਤ ਘੱਟ ਹੁੰਦਾ ਜੀ, ਅਤੇ ਥਾਨਾਂ ਦੇ ਵਿੱਚ ਇਹਨਾਂ ਦਾ ਰੇਟ ਕਾਫੀ ਹੁੰਦਾ, ਬਟ ਇਹ ਕੱਟ ਪੀਸਾਂ ਦੇ ਵਿੱਚ ਇਹ ਵਾਲੇ ਪੀਸ ਆਏ ਹੋਏ ਨੇਗੇ। ਦੋ ਦੋ ਪੀਸ ਵੀ ਤੁਹਾਨੂੰ ਮਿਲ ਜਾਣਗੇ ਇੱਕੋ ਜਿਹੇ। ਤੁਸੀਂ ਇੱਦਾਂ ਵੀ ਦੇਖ ਸਕਦੇ ਹੋ, ਇੱਕ ਸੱਠ ਦਾ ਪੀਸ ਆ ਅਤੇ ਦੂਸਰਾ ਪੀਸ ਵੀ ਇੱਕ ਸੱਠ ਦਾ ਗਾ। ਆਪਾਂ ਜਲਦੀ ਜਲਦੀ ਦਿਖਾ ਰਹੇ ਹਾਂ ਜੀ ਇਸ ਕਰਕੇ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਗਈ ਤਾਂ ਇਹਦੇ ਵਿੱਚ ਟਾਈਮ ਵੇਸਟ ਹੋ ਜਾਣਾ ਜੀ, ਕਾਫੀ ਟਾਈਮ ਵੇਸਟ ਹੋਣਾ। ਤੁਸੀਂ ਫਟਾਫਟ ਜੀ ਰੋਕ ਕੇ ਵੀਡੀਓ ਨੂੰ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਜੀ, ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਪਿੱਛੇ ਦੀ ਪਿੱਛੇ ਆਪਣਾ ਐਡਰੈਸ ਵੀ ਭੇਜ ਦਿਆ ਕਰੋ ਜੀ। ਇਹ ਵਾਲਾ ਪੀਸ ਤਿੰਨ ਸੱਠ ਦਾ, ਇਹ ਤਿੰਨ ਚਾਲੀ ਦਾ। ਇਸ ਤਰ੍ਹਾਂ ਵੀ ਤੁਸੀਂ ਦੇਖ ਸਕਦੇ ਹੋ ਜੀ। ਜ਼ਿਆਦਾ ਲੰਬੀ ਵੀਡੀਓ ਨਹੀਂ ਆਪਾਂ ਨੇ ਕਰਨੀ ਹੈਗੀ ਬਸ, ਕਿਉਂਕਿ ਪੀਸ ਦਾ ਤਾਂ ਵੈਸੇ ਵੀ ਡਿਜ਼ਾਈਨਿੰਗ ਵਗੈਰਾ ਆਪਾਂ ਨੇ ਤੁਹਾਨੂੰ ਸ਼ੋਅ ਕਰਤੀ। ਅਗਰ ਕੋਈ ਇਹਨਾਂ ਦੀ ਤੁਹਾਨੂੰ ਫੋਟੋ ਵੀ ਅਲੱਗ ਤੋਂ ਚਾਹੀਦੀ ਹੋਈ ਤਾਂ ਫੋਟੋ ਵੀ ਆਪਾਂ ਜੀ ਅਲੱਗ ਤੋਂ ਭੇਜ ਦਾਂਗੇ। ਦੋ ਮੀਟਰ ਪਲੱਸ ਡੇਢ ਮੀਟਰ ਦੋਨੇ ਪੀਸ ਇਕੱਠੇ ਮਿਲਣਗੇ ਜੀ। ਇਹ ਦੋ ਮੀਟਰ, ਢਾਈ ਮੀਟਰ, ਉਸ ਤੋਂ ਬਾਅਦ ਦੋ ਮੀਟਰ ਦੀ ਕੱਟ ਵੀ ਹੁਣ ਸ਼ੁਰੂ ਹੋ ਗਈ ਹੈ ਜੀ। ਤੁਹਾਨੂੰ ਇਹ ਵਾਲੀ ਚਿਕਨ ਵੀ ਇਹਦੇ ਨਾਲ ਮਿਲੇਗੀ ਜੀ, ਦਾਸ ਬ੍ਰਾਂਡ ਦੀ ਹੈ ਜੀ। ਇਹ ਵੀ ਤੁਸੀਂ ਦੇਖ ਸਕਦੇ ਹੋ ਫੈਬਰਿਕ ਵੀ। ਆਹ ਦੇਖੋ ਜੀ, ਲਾਈਨਿੰਗ ਦੇ ਵਿੱਚ ਵੀ ਤੁਹਾਨੂੰ ਮਿਲੇਗਾ। ਅਗਲੇ ਆਪਾਂ ਦਿਖਾਵਾਂਗੇ ਤੁਹਾਨੂੰ ਦੋ ਤੀਹ ਦੀ ਕੱਟ ਹੈ ਜੀ ਇਹ, ਦੋ ਤੋਂ ਤਿੰਨ ਦੀ ਕੱਟ ਹੈ ਜੀ ਇਹ। ਲਓ ਜੀ, ਜਿਹੜਾ ਵੀ ਪੀਸ ਚਾਹੀਦਾ ਹੋਇਆ ਜੀ ਫਟਾਫਟ ਜੀ ਭੇਜ ਕੇ ਪਿੱਛੇ ਦੀ ਪਿੱਛੇ ਆਪਣਾ ਐਡਰੈਸ ਜ਼ਰੂਰ ਭੇਜਣਾ, ਕਿਉਂਕਿ ਪਤਾ ਲੱਗ ਜਾਂਦਾ ਜੀ ਕਿ ਇਹ ਵਾਲਾ ਪੀਸ ਤੁਹਾਡੇ ਲਈ ਹੋਲਡ ਕਰਨਾ। ਬਾਅਦ ਦੇ ਵਿੱਚੋਂ ਜਦੋਂ ਸੇਲ ਹੋ ਜਾਂਦਾ ਨਾ ਫਿਰ ਉਹ ਤੁਹਾਨੂੰ ਮਿਲਦਾ ਜੀ ਉਹ। ਆ ਲਓ ਜੀ, ਢਾਈ ਮੀਟਰ ਦੀ ਕੱਟ ਹੈ ਜੀ ਇਹ, ਦੋ ਪਚਵੰਜਾ। ਸ਼ਰਟਾਂ ਬਣਾਉਣੀਆਂ ਹੋਣ ਬਹੁਤ ਵਧੀਆ ਇਹਨਾਂ ਦੇ ਵਿੱਚ ਇਹ ਪੀਸ ਨੇ ਜੀ। ਫੋਟੋ ਆਪਾਂ ਤੁਹਾਨੂੰ ਇਹਨਾਂ ਦੀ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਆ ਦੇਖੋ, ਇੱਕ ਵੀ ਇੱਕ ਵੀ ਦੋ ਚਾਲੀ ਹੈ ਜੀ ਇਹ ਟੋਟਲ। ਦੋਨੇ ਪੀਸ ਆਪਾਂ ਨੇ ਇਕੱਠੇ ਜੋੜੇ ਹੋਏ ਨੇਗੇ। ਲਓ ਜੀ, ਉਸ ਤੋਂ ਬਾਅਦ ਆਪਾਂ ਆਪਣੇ ਕੋਲ ਹੋਰ ਪੀਸ ਵੀ ਆਏ ਹੋਏ ਨੇ, ਹੋਰ ਪੀਸ ਵੀ ਆਏ ਹੋਏ ਨੇ, ਬਟ ਉਹਨਾਂ ਦਾ ਐਵੇਂ ਹੈ ਜੀ ਹਜੇ ਤੱਕ ਉਹਨਾਂ ਦੇ ਕੋਈ ਸਟੀਕਰ ਵਗੈਰਾ ਨਹੀਂ ਲੱਗਿਆ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਦੋ ਦਸ ਪਲੱਸ ਇਹ ਨਾਲ ਆਪਣੇ ਮੈਚਿੰਗ ਕੀਤੀ ਹੋਈ ਹੈ ਜੀ ਬੋਟਮ ਦੀ। ਬੋਟਮ ਵੀ ਬਹੁਤ ਪਿਆਰੀ ਹੈ ਜੀ, ਸੈਲਫ ਦੇ ਵਿੱਚ ਇਹਦੀ ਬੋਟਮ ਰਹਿਣ ਵਾਲੀ ਆ। ਆ ਲਓ ਜੀ, ਅਗਲੀ ਪੀਸ ਵੀ ਨੇ ਇਹ, ਇਹ ਇੱਕ ਸੌ ਵੀਹ ਰੁਪਏ ਪਰ ਮੀਟਰ ਨੇ ਜੀ, ਦੇਖ ਸਕਦੇ ਹੋ।
ਇੱਕ ਸੌ ਵੀਹ ਰੁਪਏ ਪਰ ਮੀਟਰ ਖਾਦੀ ਮਿਲੇਗੀ ਜੀ। ਡੇਢ ਕੁ ਮੀਟਰ ਦਾ ਪੀਸ ਆ। ਇੱਕ ਪੰਤਾਲੀ, ਇੱਕ ਚਾਲੀ ਜੀ। ਹੁਣ ਆਹ ਸੂਟ ਦਾ ਜੀ, ਇੱਕ ਚਾਲੀ ਪਲੱਸ ਇੱਕ ਪੈਂਹਠ, ਇੱਕ ਸੌ ਵੀਹ ਰੁਪਏ ਪਰ ਮੀਟਰ ਦੋਨੇ ਪੀਸ ਦਿੱਤੇ ਜਾਣਗੇ। ਮੈਚਿੰਗ ਬਹੁਤ ਪਿਆਰੀ ਹੈ ਇਹਨਾਂ ਦੀ। ਅਗਲਾ ਪੀਸ ਜੀ ਇੱਕ ਅੱਸੀ ਦਾ ਖਾਦੀ ਹੈ ਜੀ। ਅਗਲਾ ਪੀਸ ਇੱਕ ਨੱਬੇ ਜੀ, ਡੋਰੀ ਹੈ ਜੀ, ਦੁਪੱਟਾ ਇਹ ਆਹ ਦੇਖੋ, ਇੱਕ ਨੱਬੇ ਦਾ ਪੀਸ ਹੈ ਜੀ, ਇੱਕ ਸੌ ਵੀਹ ਰੁਪਏ ਪਰ ਮੀਟਰ ਇਹਨਾਂ ਦਾ ਪ੍ਰਾਈਜ਼ ਹੈ। ਅੱਗੇ ਜੀ ਸੂਟ, ਹੁਣ ਵਾਰੀ ਹੈ ਸੂਟਾਂ ਦੀ। ਪੰਜ ਪੈਂਤੀ ਦੀ ਕੱਟ ਹੈ ਜੀ, ਇਹ ਵਾਲੀ ਛੇ ਮੀਟਰ ਦੀ ਕੱਟ ਹੈ ਜੀ। ਦੋ ਮੀਟਰ ਦੀ ਸ਼ਰਟ ਹੈ ਜੀ, ਨਾਲ ਇਹਦੇ ਢਾਈ ਮੀਟਰ ਦੀ ਬਾਟਮ ਲੱਗੀ ਹੋਈ ਹੈ, ਸੌਰੀ ਦੋ ਮੀਟਰ ਦੀ ਬਾਟਮ ਲੱਗੀ ਹੋਈ ਹੈ, ਦੋ ਦੀ ਸ਼ਰਟ ਆ, ਦੋ ਦੀ ਬਾਟਮ ਹੈ। ਬਰਬਰੀ ਕਾਟਨ ਦੀ ਬਾਟਮ ਲੱਗੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਫੈਬਰਿਕ ਵੀ। ਉਸ ਤੋਂ ਬਾਅਦ ਅਗਲਾ ਪੀਸ ਜ਼ੀਰੋ ਪੁਆਇੰਟ ਪਝੱਤਰ, ਚਾਰ ਪੱਚੀ, ਪੰਜ ਮੀਟਰ ਹੈ ਜੀ ਟੋਟਲ ਆਹ ਕੱਪੜਾ ਪੰਜ ਮੀਟਰ। ਕਿਸੇ ਨੂੰ ਵੀ ਚਾਹੀਦਾ ਹੋਇਆ ਤੇ ਇੱਕ ਵਾਰੀ ਜ਼ਰੂਰ ਮੈਸੇਜ ਕਰੋ ਜੀ। ਤੇ ਮਾਰਕਾ ਵੀ ਦੇਖ ਸਕਦੇ ਹੋ, ਦਾਸ ਬ੍ਰਾਂਡ ਦਾ ਜੀ। ਪੰਜ ਮੀਟਰ ਕੱਪੜਾ ਜੀ ਇਹ ਪੂਰਾ ਫਰੈਸ਼, ਆਪਾਂ ਕਹਿੰਦੇ ਹੁੰਦੇ ਇੱਕ ਪੌਣਾ ਮੀਟਰ ਦਾ ਪੀਸ, ਇੱਕ ਸਵਾ ਚਾਰ ਮੀਟਰ ਦਾ। ਉਸ ਤੋਂ ਬਾਅਦ ਪੰਜ ਮੀਟਰ ਦਾ ਰਨਿੰਗ ਦੇ ਵਿੱਚ ਇਹ ਵਾਲਾ ਸੂਟ ਹੈ ਜੀ, ਛੇ ਪਲੱਸ ਛੇ ਪੰਦਰਾਂ ਪਲੱਸ ਮੀਟਰ, ਸਵਾ ਸੱਤ ਮੀਟਰ ਜੀ। ਸੂਟ ਬਣ ਕੇ ਇੱਕ ਸ਼ਰਟ ਪੀਸ ਨਿਕਲੇਗਾ ਜੀ, ਆਹ ਦੇਖ ਸਕਦੇ ਹੋ ਜੀ ਤੁਸੀਂ। ਲਓ ਜੀ, ਅਗਲਾ ਪੀਸ ਇੱਕ ਤੀਹ ਪਲੱਸ ਤਿੰਨ ਵੀਹ। ਆਹ ਲਓ ਜੀ, ਸਾਢੇ ਚਾਰ ਮੀਟਰ ਇਹ ਪੂਰਾ ਸਾਢੇ ਚਾਰ ਮੀਟਰ ਤੁਹਾਨੂੰ ਇਹ ਦਿੱਤਾ ਜਾਏਗਾ। ਕਿਸੇ ਨੂੰ ਵੀ ਚਾਹੀਦਾ ਹੋਵੇ ਇੱਥੋਂ ਜੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ ਦੋਨੇ ਪੀਸਾਂ ਦਾ, ਤਾਂ ਕਿ ਪਤਾ ਲੱਗ ਜੇ ਕਿ ਇਹ ਵਾਲੇ ਪੀਸ ਤੁਹਾਨੂੰ ਚਾਹੀਦੇ ਨੇ। ਆ ਲਓ ਜੀ, ਰਨਿੰਗ ਦੇ ਵਿੱਚ ਚਾਰ ਵੀਹ ਹੈ ਜੀ, ਚਾਰ ਵੀਹ ਦਾ ਸੂਟ ਹੈ ਜੀ ਇਹ। ਫਟਾਫਟ ਦੱਸਿਓ ਜੀ, ਕਿਉਂਕਿ ਆਪਣੇ ਕੋਲੇ ਵੀ ਇੰਨਾ ਜ਼ਿਆਦਾ ਸਮਾਂ ਨਹੀਂ ਹੁੰਦਾ ਕਿ ਵੀਡੀਓ ਆਪਾਂ ਇੰਨੀ ਜ਼ਿਆਦਾ ਪਾਈਏ। ਬਸ ਆਪਾਂ ਜਿਵੇਂ ਜਿਵੇਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਤੁਸੀਂ ਉੱਦਾਂ ਉੱਦਾਂ ਹੀ ਰਿਸਪੌਂਸ ਦਿੰਦੇ ਰਿਹਾ ਕਰੋ ਜੀ। ਬਾਕੀ ਧੰਨਵਾਦ ਕਰਦੇ ਹਾਂ ਜੀ, ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ। ਇਹ ਵਾਲੀ ਵੀਡੀਓ ਵੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ, ਉਮੀਦ ਕਰਦੇ ਹਾਂ। ਧੰਨਵਾਦ ਜੀ।